ਗੁਰੂ ਜੀ ਬਚਨ ਕਰਦੇ ਨੇ, ਖੱਖੜੀਆਂ, ਸੁਹਾਵੜੀਆਂ, ਲੱਗੜੀਆਂ, ਅੱਕ ਕੰਠ। ਤੁਸੀਂ ਸਾਰਿਆਂ ਨੇ ਅੱਕ ਦਾ ਬੂਟਾ ਦੇਖਿਆ ਹੈ। ਉਹਨੂੰ ਇੱਕ ਫਲ ਲੱਗਿਆ ਹੈ, ਜਿਹਨੂੰ ਖੱਖੜੀ ਆਖਿਆ ਜਾਂਦਾ ਹੈ। ਪਾਤਸ਼ਾਹ ਜੀ ਬਾਣੀ ਵਿੱਚ ਜ਼ਿਕਰ ਕਰਦੇ, ਕਹਿੰਦੇ ਜਦੋਂ ਉਹਨੂੰ ਬਾਹਰੀ ਤੌਰ ਤੇ ਵੇਖਦੇ ਆ ਨਾ, ਵੇਖਣ ਨੂੰ ਉਹ ਅੰਬ ਵਰਗੀ ਲੱਗਦੀ ਹੈ। ਜਦੋਂ ਤੱਕ ਉਹ ਅੱਕ ਦੇ ਧੁਰੇ ਦੇ ਨਾਲ ਜੁੜੀ ਹੋਈ ਹੈ, ਉਦੋਂ ਤੱਕ ਕਹਿੰਦੇ ਦੇਖਣ ਨੂੰ ਸੋਹਣੀ ਲੱਗਦੀ ਹੈ, ਚੰਗੀ ਲੱਗਦੀ ਹੈ। ਖੱਖੜੀਆਂ, ਸੁਹਾਵੜੀਆਂ, ਲੱਗੜੀਆਂ, ਅੱਕ ਕੰਠ, ਬਿਰਹੈ ਵਿਛੋੜਾ ਧਣੀ ਸਿਉ। ਕਹਿੰਦੇ ਜਦੋਂ ਵਿਛੋੜਾ ਪੈਂਦਾ ਨਾ, ਟਾਹਣੀ ਦੇ ਨਾਲੋਂ ਉਹ ਟੁੱਟ ਕੇ ਧਰਤੀ ਦੇ ਉੱਤੇ ਡਿੱਗਦੀ ਹੈ। ਨਾਨਕ ਸਹਸੈ ਗੰਠ, ਕਹਿੰਦੇ ਤੂੰਬਾ ਤੂੰਬਾ ਕਰਕੇ ਉੱਡ ਜਾਂਦੀ ਹੈ, ਹਜ਼ਾਰਾਂ ਗੰਠਾਂ ਬਣ ਜਾਂਦੀਆਂ। ਉਹਦੀ ਜਿਹੜੀ ਅਸਲੀਅਤ ਹੈ, ਜੋ ਉਹਦਾ ਸੋਹਣਾ ਲੱਗਣਾ ਹੈ, ਉਹ ਓਨਾ ਸਮਾਂ ਹੈ ਜਿੰਨਾ ਸਮਾਂ ਉਹ ਟਹਿਣੀ ਦੇ ਨਾਲ ਜੁੜੀ ਹੋਈ ਹੈ। ਜੁੜਿਆ ਰਹਿਣਾ ਬੜਾ ਜ਼ਰੂਰੀ ਹੈ। ਸਿੱਖ ਉਦੋਂ ਤੱਕ ਸੋਹਣਾ ਲੱਗਦਾ ਹੈ, ਇਹਦਾ ਜੀਵਨ ਆਨੰਦਮਈ ਉਦੋਂ ਤੱਕ ਬਣਦਾ ਹੈ ਜਦੋਂ ਇਹ ਬਾਣੀ ਦੇ ਨਾਲ, ਗੁਰ ਇਤਿਹਾਸ ਦੇ ਨਾਲ, ਗੁਰੂ ਦੀਆਂ ਸਿੱਖਿਆਵਾਂ ਦੇ ਨਾਲ ਜੁੜਿਆ ਰਹੇ।